ਯੁੱਧ ਨਸ਼ਿਆਂ ਵਿਰੁੱਧ ਤਹਿਤ ਜੰਡਿਆਲਾ ਗੁਰੂ ਦੇ ਥਾਣਾ ਮਹਿਤਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਐਸਐਚਓ ਸ਼ਮਸ਼ੇਰ ਸਿੰਘ ਅਤੇ ਪੁਲਿਸ ਪਾਰਟੀ ਨੇ ਨਾਕਾ ਲਗਾਇਆ ਅਤੇ ਇੱਕ ਮੋਟਰਸਾਈਕਲ ਸਵਾਰ ਅੰਮ੍ਰਿਤਸਰ ਵੱਲੋਂ ਆ ਰਿਹਾ ਸੀ, ਜਿਸ ਨੂੰ ਰੁਕਣ ਵਾਸਤੇ ਕਿਹਾ ਤਾਂ ਉਸਨੇ ਪੁਲਿਸ ਨੂੰ ਵੇਖ ਕੇ ਮੋਟਰਸਾਈਕਲ ਸੁੱਟ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 260 ਗ੍ਰਾਮ ਹੈਰੋਇਨ ਅਤੇ 12 ਲੱਖ 10 ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਡੀਐਸਪੀ ਜੰਡਿਆਲਾ ਗੁਰੂ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਕਤ ਦੋਸ਼ੀ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਇਸ ਦਾ ਰਿਮਾਂਡ ਲੈ ਕੇ ਇਸ ਦੇ ਅਗਲੇ ਪਿਛਲੇ ਲਿੰਕ ਖੰਗਾਲੇ ਜਾਣਗੇ।
ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕੈਂਪੇਨ ਚੱਲੀ ਹੈ, ਇਹਦੇ ਤਹਿਤ ਡੀਜੀਪੀ ਸਾਹਿਬ ਤੇ ਸ਼੍ਰੀ ਸਤਿੰਦਰ ਸਿੰਘ ਡੀਆਈਜੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੀ ਦਿਹਾਤੀ, ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅਸੀਂ ਇਹ ਮੁਹਿੰਮ ਚਲਾਈ, ਜਿਹਦੇ ਤਹਿਤ ਸਾਡੀ ਸਬ ਡਿਵੀਜ਼ਨ ਜੰਡਿਆਲਾ ਦੇ ਥਾਣਾ ਮਹਿਤਾ ਵਿੱਚ ਰਾਤ ਬਹੁਤ ਤਗੜੀ ਸਾਡੀ ਰਿਕਵਰੀ ਹੋਈ ਹੈ। ਇਹਦੇ ਵਿੱਚ ਐਸਐਚਓ ਸ਼ਮਸ਼ੇਰ ਸਿੰਘ ਤੇ ਇਹਨਾਂ ਦੀ ਟੀਮ ਨੇ ਇੱਕ ਬੰਦਾ ਸੂਰੋ ਪੱਡੇ ਦਾ ਜੋਗਪ੍ਰੀਤ ਸਿੰਘ ਨੂੰ ਰਾਉਂਡ ਅਪ ਕੀਤਾ, ਜਿਹਦੇ ਕੋਲ ਸਾਨੂੰ 260 ਗ੍ਰਾਮ ਹੀਰੋਇਨ ਤੇ 12 ਲੱਖ 10 ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਹੈ। ਇਹ ਅਸੀਂ ਪਰਚਾ ਦੇ ਕੇ, ਰਾਤੀ ਪਰਚਾ ਦੇ ਕੇ ਤੇ ਇਹਨੂੰ ਅੱਜ ਪੇਸ਼ ਕਰਕੇ ਰਿਮਾਂਡ ਤੇ ਲਿਆ। ਇਹ ਜਿਹੜੀ ਹੀਰੋਇਨ ਲੈ ਕੇ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਸੀ, ਅੰਮ੍ਰਿਤਸਰ ਤੋਂ ਲਿਆ ਕੇ ਤੇ ਡਰੱਗ ਮਨੀ ਵੀ ਜਿਹੜੀ ਹੈਗੀ ਆ ਉੱਥੋਂ ਲੈ ਕੇ ਇਹ ਗਾਂਹ ਸਪਲਾਈ ਕਰਦਾ।